ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਕਵ ਫਾਰਮ ਵਿੱਚੋਂ ਕਵਰ ਕਰ ਰਹੇ ਹਾਂਗੇ, ਜੇ ਐਸ ਭੁੱਲਰ ਫਾਰਮ ਆ। ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂਗਾ, ਘਰ ਦੇ ਪਸ਼ੂ ਰੱਖੇ ਆ। ਬਹੁਤ ਚੰਗਾ ਟੌਪ ਦਾ ਫਾਰਮ ਆ ਵੀਰ ਦਾ, ਚੰਗੀ ਬਰੀਡ ਦੇ ਕੰਮ ਕਰਦਾ ਵੀਰ। ਅੱਜ ਜਿਹੜੀਆਂ ਦੋ ਇੱਕ ਦੋ ਗੱਭਣ ਵੱਛੀਆਂ ਸੇਲ ਕਰੀਆਂ, ਉਹ ਆਪਣੇ ਫਾਰਮ 'ਚ ਵੀ ਕਰੀਆਂ ਵੀਰ ਨੇ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਆਪਣਾ ਡੈਰੀ ਤੇ ਆ ਪਿੰਡ ਭਾਨ ਸਿੰਘ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਆਪਣਾ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਠੀਕ ਹੈ ਜੀ। ਜਿਹੜੀ ਆਪਾਂ ਟੌਪ ਕਲਾਸ ਜਰਸੀ ਦੇਖ ਰਹੇ ਹਾਂ ਪਹਿਲੇ ਨੰਬਰ ਤੇ ਜੀ,
ਹਾਂਜੀ ਹਾਂਜੀ ਬਾਈ।
ਕਿੰਨੇ ਟਾਈਮ ਦੀ ਕੱਚੀ ਹੈ ਜੀ ਇਹ?
ਤੇ ਬਾਈ ਲਊਗੀ ਮਹੀਨਾ ਜਿਹਾ।
ਠੀਕ ਹੈ ਜੀ।
ਮੈਂ ਕੱਚੀਆਂ ਭਾਲਦੇ ਆ ਭਰਾ, ਪਹਿਲਾਂ ਸੇਲ ਕਰੀਆਂ ਸੀ ਨਾ ਗਾਵਾਂ ਆਪਾਂ ਉਦੋਂ ਵੀ ਬਾਬਾ ਹਰੇਕ ਬੰਦਾ ਕੱਚੀ ਨੂੰ ਵੱਧ ਚਾਹੁੰਦਾ ਹਲ ਵੀ ਆਪ ਸਾਂਭ ਗਾਂ ਦੀ ਡਿਬੇਟ 'ਚ।
ਠੀਕ ਹੈ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਕਿੰਨਾ ਕੁ ਦੁੱਧ ਰਿਹਾ ਜੀ ਮਦਰ ਮਿਲਕ ਦਾ ਰਿਕਾਰਡ ਇਹਦੀ ਦਾ?
ਬਾਈ ਇਹਦਾ ਇਹਦੀ ਮਾਂ ਦਾ ਤਾਂ ਤੀਹ ਲੀਟਰ ਦੇ ਕਰੀਬ ਰਿਹਾ ਜਰਸੀ ਦਾ।
ਠੀਕ ਆ ਜੀ। ਠੀਕ ਆ ਜੀ। ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ।
ਹਾਂ, ਤੋਰ ਕੇ ਦਿਖਾ ਦੇ।
ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ, ਹੈ ਨਾ?
ਹਾਂ ਹਾਂ, ਥਣ ਥੁਣ ਵੀ
ਸਮੀ ਪਲੀ ਬਹੁਤ ਆ, ਬਾਕੀ ਫਾਰਮ ਦੀ ਵੱਛੀ ਕਰਕੇ ਸਮੀ ਵੀ ਬਹੁਤ ਆ। ਤੁਸੀਂ ਸਾਂਭ।
ਥਣ ਵੀ ਹੱਥ ਦੀ ਚਵਾਈ ਵਾਲਾ ਪੂਰਾ ਵਧੀਆ।
ਸਹੀ ਗੱਲ ਹੈ ਜੀ। ਹਾਂ, ਤੁਸੀਂ ਤਾਂ ਵੈਸੇ ਤਾਂ ਮਸ਼ੀਨ ਤੇ ਚਵਾਈ ਕਰਦੇ ਹੋਵੋਗੇ, ਹੈ ਨਾ ਜੀ?
ਹਾਂ ਹਾਂ, ਇਹ ਫਿਰ ਇਹ ਤਾਂ ਹੁਣ ਪਹਿਲਣ ਆਈ, ਹੁਣ ਇਹਨੂੰ ਜਿਵੇਂ ਮਰਜ਼ੀ ਊਂ ਠੰਡੀ ਸੀਲ ਆ ਪੂਰੀ ਵਿਚਾਰੀ, ਕੋਈ ਨਿੰਦ ਇਹਨੂੰ ਹੈਗੀ ਵਿਚਾਰੀ ਨੂੰ ਲੈ।
ਸਹੀ ਗੱਲ ਹੈ ਜੀ। ਦਿਖਾ ਦਿਓ ਜੀ। ਸਹੀ ਗੱਲ ਹੈ ਜੀ, ਠੰਡੀ ਸੀਲ ਆ।
ਹਾਂ, ਠੰਡੀ ਸੀਲ ਆ ਪੂਰੀ,
ਸਹੀ ਗੱਲ ਹੈ। ਬਾਕੀ ਸਾਰਾ ਚੰਗਾ ਗਾ। ਬਾਕੀ ਆਪਣੀਆਂ ਤਾਂ ਖੁੱਲੀਆਂ ਛੱਡੀਆਂ ਹੁੰਦੀਆਂ।
ਖੁੱਲੀਆਂ ਹੁੰਦੀਆਂ ਤਾਂ ਵੀਡੀਓ ਦਾ ਕਰਕੇ ਬੰਨ ਲਈਆਂ ਆਪਾਂ।
ਠੀਕ ਆ। ਠੀਕ ਆ ਬਾਈ, ਮੋੜ ਲਓ ਬਾਈ, ਕੋਈ ਗੱਲ ਨਹੀਂ। ਚੰਗੀ ਬਹੁਤ ਆ, ਕੱਦ ਬੈੱਡ ਬਹੁਤ ਆ। ਬਾਕੀ ਦੁੱਧ ਸਟਾਰਟਿੰਗ ਕਿੰਨਾ ਕੁ ਪਾ ਦੂ ਜੀ ਹੁਣ ਪਹਿਲਾ ਸੂਆ ਸੂਣਾ ਇਹਨੇ?
ਇਹ ਬਾਈ ਪੱਚੀ ਪੁੱਚੀ ਦਾ ਪਾਉਣਾ ਹੀ ਚਾਹੀਦਾ, ਵੀਹ ਤੋਂ ਪੱਚੀ ਦੇ ਵਿਚਾਲੇ ਤਾਂ ਪਾਊਗੀ ਖੁੱਲਾ।
ਠੀਕ ਆ ਬਾਈ, ਵੀਹ ਤੋਂ ਪੱਚੀ ਲੀਟਰ ਬਾਈ ਕਹਿੰਦਾ ਪਹਿਲੇ ਸੂਏ ਨੇ ਪਾ ਦੇਣਾ ਦੁੱਧ।
ਉਹ ਤਾਂ ਪਾਊਗੀ ਯਾਰ, ਹੁਣ ਸਰੀਰ ਰੰਗ ਬੰਗ ਨਹੀਂ ਦੱਸੀ ਜਾਂਦਾ ਬੱਚੇ।
ਬਾਕੀ ਅਡਰ ਬਹੁਤ ਕਮਾਲ ਦਾ ਤਿਆਰ ਕਰਨਾ ਬਾਈ, ਹੈਨਾ? ਥਣ ਬਹੁਤ ਚੰਗਾ ਤੇ ਕੱਲਾ ਕੱਲਾ ਨਿਖੜਵਾ ਥਣ ਲੱਗਿਆ। ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਨੇ ਆਂਗੇ। ਕੋਈ ਥਣ 'ਚ ਫੋੜ ਸਾਂਗ ਨਹੀਂਗਾ, ਚੰਗਾ ਥਣ ਆ, ਪੂਰਾ ਮੁੱਠੀ ਵਾਲਾ ਥਣ ਆ। ਬਾਕੀ ਹਜੇ ਕਿੰਨੇ ਟਾਈਮ ਦੀ ਕੱਚੀ ਆ ਬਾਈ?
ਮਹੀਨੇ ਦੀ ਕੱਚੀ ਆ ਬਾਈ।
ਇੱਕ ਮਹੀਨੇ ਦੀ ਹਜੇ ਕੱਚੀ ਆ, ਘੱਟ ਲੈ ਜੇ।
ਹਾਂ, ਮਹੀਨਾ ਲੈ ਜੇ ਬਸ, ਘੱਟ ਲੈ ਜੇ ਪੂਰਾ।
ਬਾਕੀ ਤੁਸੀਂ ਅੰਦਾਜ਼ਾ ਲਾ ਲਓ, ਫਾਰਮ ਦੀ ਵੱਛੀ ਆ। ਤੇ
ਆ ਥਾਂ ਡੇਢ ਫੀਟ ਚ ਆ ਹੁਣ ਇਹ ਆ।
ਠੀਕ ਆ ਬਾਈ, ਕਿੰਨਾ ਮੁੱਲ ਆ ਬਾਈ ਲਾਸਟ ਇਹਦਾ ਦੇਣ ਲੈਣਾ?
ਆਪਾਂ ਫੋਨ ਤੇ ਕਰ ਲਾਂਗੇ ਬਾਈ, ਜੇ ਕੋਈ ਭਰਾ ਹੋਊਗਾ ਚਾਹਵਾਨ ਆਪਾਂ ਕਰ ਲਾਂਗੇ ਮਾਨ ਤਾਨ ਅਗਲੇ ਦਾ ਪੂਰਾ ਵਧੀਆ ਕਰਾਂਗੇ।
ਠੀਕ ਆ ਬਾਈ। ਠੀਕ ਆ ਬਾਈ ਕਹਿੰਦਾ, ਠੀਕ ਆ ਬਾਈ। ਬਾਈ ਕਹਿੰਦਾ ਮਾਣ ਤਾਣ ਫੁੱਲ ਕਰ ਦਿਆਂਗੇ, ਜਿਹੜਾ ਚਾਹਵਾਨ ਹੋਊਗਾ ਖਰੀਦ ਕਰ ਲੂ।
ਬਾਤ ਕਰ ਲਈ ਆਪਣੇ ਨਾਲ।
ਅੱਗੇ ਬਾਈ ਦੋ ਨੰਬਰ।
ਇਹ ਕਿਹੜਾ ਸੂਆ ਪਹਿਲਾਂ ਨਾ ਇਹ ਸੂੰਦੀ ਆ ਨਾ?
ਹਾਂ ਹਾਂ, ਪਹਿਲੇ ਸੂਏ ਸੂਣਾ ਬਈ ਇਹਨੇ ਵੀ।
ਠੀਕ ਆ ਬਾਈ।
ਹਾਂ ਤੋ ਇਹ ਬਈ ਬਾਈ ਤੇਈ ਦਿਨਾਂ ਦੀ ਕੱਚੀ ਆ।
ਕਿੰਨੇ ਟਾਈਮ ਦੀ ਕੱਚੀ ਆ ਬਾਈ ਇਹ? ਠੀਕ ਆ।
ਹਾਂ,
ਬਾਕੀ ਅਡਰ ਇਹਨੇ ਬਹੁਤ ਕਮਾਲ ਦਾ ਤਿਆਰ ਕਰਨਾ ਹਨਾ। ਕਿੰਨਾ ਕੁ ਰਿਕਾਰਡ ਸੀਗਾ ਦੁੱਧ ਦਾ ਇਹਦੀ ਮਾਂ ਦਾ?
ਹੈ ਇਹ ਵੀ ਇਹਦੀ ਮਾਂ ਦਾ ਬਾਈ ਸੈਂਤੀ ਅਠੱਤੀ ਲੀਟਰ ਸੀਗਾ ਆਪਣੇ ਕੋਲੇ, ਅੰਦਰ ਖੜੀਆਂ ਹੀ ਆ ਉਹ ਆਪਣੇ।
ਠੀਕ ਆ,
ਬਾਕੀ ਠੰਡੀਆਂ ਸੀਲ ਬਹੁਤ ਵਧੀਆ ਵਿਚਾਰੀਆਂ।
ਸਹੀ ਗੱਲ ਆ ਬਾਈ, ਠੰਡੀ ਸੀਲ ਤਾਂ ਬਹੁਤ ਆ।
ਹਾਂ ਹਾਂ, ਠੰਡੀ ਸੀਲ ਕੋਈ ਮੰਨ ਲਾ ਜਾ ਕੇ ਹੁਣ ਬੰਦਾ
ਠੀਕ ਆ, ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਬਾਕੀ ਚੰਗੀ ਆ। ਇਹ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜੀ ਪਹਿਲੇ ਸੂਏ?
ਇਹ ਤੀਹ ਤੋਂ ਪਾ ਦੇ ਯਾਰ,
ਸਹੀ ਗੱਲ ਆ ਵੀ ਤੀਹ ਲੀਟਰ ਪਾਉਣਾ ਚਾਹੀਦਾ,
ਆਪਾਂ ਬਾਹਲਾ ਨਹੀਂ ਐਵੇਂ ਅਗਲੇ ਨੂੰ ਕਹੀ ਚੱਲ ਗਿਆ ਐਂ ਪਾ ਦੇ। ਜੇ ਪਹਿਲੇ ਸੂਏ ਤੀਹ ਪਾ ਦੂ, ਦੂਜੇ ਨੂੰ ਚਾਲੀ ਪਾ ਦੂ।
ਪਾ ਦੂਗੀ ਜੀ।
ਹਾਂ
ਬਾਕੀ ਸਮੇਂ ਭਲੀ ਬਹੁਤ ਆ, ਫਾਰਮ ਦਾ ਫਾਰਮ ਦਾ ਕਰਕੇ ਖੁੱਲੀਆਂ ਛੱਡੀਆਂ ਹੋਈਆਂ। ਬਾਈ ਨੇ ਅੱਜ ਹੀ ਸੰਗਲੀ ਪਾਈ ਹੈਗੀ, ਤਾਂ ਹੀ ਕਰਕੇ ਥੋੜੀ ਜਿਹੀ ਭੱਜ ਤੜਕਾ ਤਾਂ ਜ਼ਰੂਰ ਕਰਦੀਆਂ। ਬਾਕੀ ਦੁੱਧ ਪਾ ਦੂਗੀ, ਚੰਗਾ ਹੀ ਪਾ ਆਣਾ। ਬਾਈ ਕਹਿੰਦਾ ਐਤਕੀ ਪੱਚੀ ਲੀਟਰ ਛੱਬੀ ਲੀਟਰ ਪਾ ਦੂ ਬਾਈ, ਹੈ ਨਾ?
ਹਾਂ ਹਾਂ ਹਾਂ।
ਠੀਕ ਆ, ਬੰਨ ਦੋ ਬਾਈ, ਕੋਈ ਗੱਲ ਨਹੀਂ। ਮੋੜ ਲਿਓ ਬਾਈ, ਮੋੜ ਲਿਓ।
ਬਾਕੀ ਆਇਆ ਬਈ ਯਾਰ ਆਪਣੀ ਘਰ ਦੀ ਬਰੀਡ ਉਹ ਆਪਣੇ ਕੋਲ ਤਾਂ ਅੰਦਰ ਚਾਲੀ ਗਾਵਾਂ ਖੜੀਆਂ। ਆਪਾਂ ਨੂੰ ਤਾਂ ਐ ਵੀ ਯਾਰ ਆਪਣੀਆਂ ਯਾਰ ਬਹਿੜਾਂ ਸੂਣ ਵਾਲੀਆਂ, ਚੱਲ ਵਿੱਚੋਂ ਸੇਲ ਕਰ ਦਈਦੀਆਂ ਯਾਰ ਹੁਣ ਆਪਾਂ।
ਸਹੀ ਗੱਲ ਆ ਬਾਈ ਦੀ ਘਰ ਦੀ ਬਰੀਡ ਆ। ਸਹੀ ਗੱਲ ਆ ਬਾਈ, ਹਾਂ। ਬਾਕੀ ਟਾਈਮ ਇਹਦਾ ਵੀ ਮਹੀਨੇ ਹੀ ਰਹਿੰਦਾ ਹਨਾ ਜੀ?
ਹਾਂਜੀ ਹਾਂਜੀ ਬਾਈ,
ਬਾਈ ਕਹਿੰਦਾ ਮਹੀਨਾ ਇੱਕ ਰਹਿ ਗਿਆ। ਬਾਕੀ ਦੁੱਧ ਵੀ ਚੰਗਾ ਪਿਆ ਦੇਣਗੀਆਂ।
ਫੋਨ ਤੇ ਯਾਰ ਆਪਾਂ ਰੇਟ ਵੇਟ ਕਰ ਲਾਂਗੇ ਅਗਲੇ ਨਾਲ, ਐ ਵੀ ਆਪਾਂ ਕਿਹੜਾ ਕੋਈ ਵਪਾਰ ਦਾ ਕੰਮ ਆ, ਅਸੀਂ ਤਾਂ ਕੰਪਰੋਮਾਈਜ਼ ਕਰਕੇ ਬਹਿੜਾਂ ਦੇ ਦਿੰਦੇ ਨੇ, ਪਹਿਲਾਂ ਦੋ ਬਹਿੜਾਂ ਵੇਚੀਆਂ।
ਇਹ ਤਾਂ ਗੱਲ ਹੈਗੀ ਆ ਬਾਈ। ਬਾਕੀ ਚਾਰੇ ਥਣ ਨਿਖੜਵੇਂ ਆ। ਬਾਕੀ ਬਾਈ ਯਾਰ ਕਿ ਮਸ਼ੀਨ ਤੇ ਚੋਂਦੇ ਆ, ਭਾਵੇਂ ਬਿਨਾਂ ਮਸ਼ੀਨ ਤੋਂ ਚੋਲੇ, ਉਹ ਅਗਲੇ ਦੀ ਮਰਜ਼ੀ ਆ। ਮਹੀਨੇ ਮਹੀਨੇ ਦੀਆਂ ਦੋਵੇਂ ਕੱਚੀਆਂ। ਜੇ ਕਿਸੇ ਵੀਰ ਨੂੰ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।